ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਲੱਗੇ ਹੋਏ ਆਪਾਂ ਆਪਣੀ ਕਣਕ ਵੱਢਣ ਤੇ ਮਸ਼ੀਨ ਪਹੁੰਚ ਗਈ, ਬਸ ਕਰਤਾ ਕੰਮ ਸਟਾਰਟ। ਤੇ ਉਧਰ ਆਪਣਾ ਟਰੈਕਟਰ ਵੀ ਖੜਾ ਪਾ ਕੇ ਟਰਾਲੀ, ਤੇ ਉਧਰ ਮਸ਼ੀਨ ਆ ਗਈ। ਠੀਕ, ਆਉਣਾ ਤੇਰੇ ਕੋਲ ਹੀ ਆਉਣਾ ਤਾਂ ਹਾਂ ਮੈਂ। ਬਸ ਵਾਹਿਗੁਰੂ ਕਰੇ ਕਣਕ ਵਧੀਆ ਨਿਕਲੇ ਆਪਣੀ। ਹੱਕ ਦੀ ਡੈਡੀ ਹੁਣੀ ਆਪਣੇ। ਹਾਂ। ਆ ਗਿਆ ਜੀ ਡਰਾਈਵਰ ਸਾਡਾ ਨਿੱਕੂ ਸਿੰਘ। ਹੋਰ ਠੀਕ ਹੈ?
ਹਾਂ ਜੀ, ਵਧੀਆ ਜੀ।
ਵਧੀਆ ਵੱਢਦੀ ਹੁਣ। ਆ ਤਾਂ ਰਾਮੂ ਆਪੀ ਮੋੜ ਕੇ ਵੱਢ ਲੂ ਉਧਰੋਂ ਇਹ। ਚੱਲ, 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 ਚੱਲ ਦੇ। ਹਾਂਜੀ, ਤੇ ਪਹਿਲੀ ਟੈਂਕੀ ਭਰ ਗਈ ਤੇ ਚੱਲਦੇ ਆ ਹੁਣ। ਹੱਕ ਦੀ, ਹੱਕ ਦੀ।
ਅੱਜ ਪੂਰੀ ਖੁਸ਼ੀ ਆਈ ਸਾਨੂੰ, ਕਣਕ ਵੱਢੀ ਜਾਂਦੀ ਆ ਆਪਣੀ। ਡਰਾਈਵਰ ਚੇਂਜ ਹੋ ਗਿਆ, ਉਹ ਨਿੱਕੂ ਹੋ ਗਿਆ। ਬੜੀ ਗਰਮ ਆ। ਹਾਂਜੀ, ਤੇ ਇੱਧਰ ਵਾਲਾ ਖੇਤ ਆਪਣਾ ਨਿਬੜ ਗਿਆ ਤੇ ਹੁਣ ਚੱਲਦੇ ਨੇ ਉਧਰਲੇ ਖੇਤ। ਤੇ ਇਹਨੂੰ ਆਪਾਂ ਮੰਡੀ ਚ ਲਾਹਾਂਗੇ ਪਹਿਲਾਂ ਕਣਕ ਨੂੰ, ਤੇ ਮੰਡੀ ਚ ਲਾ ਕੇ ਚੱਲਦੇ ਆਪਾਂ ਉਧਰ ਵਾਲੇ ਖੇਤ। ਓਨਾ ਟਾਈਮ ਮਸ਼ੀਨ ਜਾਂਦੀ ਆ। ਆਪਣਾ ਟਰੈਕਟਰ ਕੀ ਕਹਿੰਦੇ ਆਪਣਾ ਆਊਗਾ? ਅੱਛਾ। ਆਪਣੇ ਖੇਤ ਦੇ ਬਿਲਕੁਲ ਨਾਲ ਮੰਡੀ ਹੈ ਜੀ, ਤੇ ਲਾਉਣੇ ਆ ਮੰਡੀ ਦੀ ਕਣਕ ਹੁਣ। ਉਰੇ ਲਾਹਾਂਗੇ, ਆ ਮੰਜੇ ਕੋਲੇ ਲਵਾ ਲਓ। ਤੀਜਾ ਡਰਾਈਵਰ ਬਹਿ ਗਿਆ ਹੁਣ। ਇਸ ਤੋਂ ਬਾਅਦ ਜਾਣਾ ਜੀ ਆਪਾਂ ਥੱਲੇ ਵਾਲੇ ਘੇਰੇ 'ਚ। ਉਹ ਥੱਲੇ ਇੱਕ ਘੇਰਾ, ਇਹ ਵੱਢਤਾ ਤੇ ਵਿੱਚ ਦੀ ਥੋੜੀ ਖੜਾਲ ਪੈ ਗਈ ਸੀਗੀ, ਇਹਦੇ ਚੋਂ ਪੱਤੀ ਟੁੱਟ ਗਈ ਸੀ ਇੱਕ। ਬੈਕ ਚਲਾ ਦੇ ਡਰਾਈਵਰ ਨੂੰ। ਚੱਲ ਚੱਲ, ਜਾਣ ਦੇ, ਜਾਣ ਦੇ।
Play by USB drive. M E F Bluetooth mode.
ਲਓ ਜੀ, ਕੰਮ ਪੂਰੇ ਜ਼ੋਰਾਂ ਤੇ ਚੱਲੀ ਜਾਂਦਾ। ਰਾਮੂ ਕਹਿੰਦਾ ਖੜਾਲ ਪੈ ਗਈ, ਕੰਮ ਖੜ ਗਿਆ। ਹੋਰ ਚੱਲ ਕੁਛ ਨਹੀਂ ਹੁੰਦਾ, ਚੱਲਣ ਦੇ। ਇੱਕ ਟਰੈਕਟਰ ਉਧਰ ਖੜਾ ਜੀ ਸਾਹਮਣੇ। ਆਪਣੀ ਕਣਕ ਵੀ ਜਮਾ ਹੈ ਵੀ ਗੁੱਲੀ ਡੰਡਾ ਜਮਾ ਨਹੀਂ ਹੁੰਦਾ ਆਪਣੀ ਕਣਕ 'ਚ। ਵਧੀਆ ਬੀਜ ਹੈਗਾ ਆਪਦਾ ਤਿਆਰ ਕਰਿਆ ਹੋਇਆ। ਤੇ ਥੋੜੇ ਸਮੇਂ ਬਾਅਦ ਅਸੀਂ ਬੀਜ ਨਵਾਂ ਲਿਆਉਣੇ ਹੁੰਦੇ ਹੈਗੇ ਥੈਲੀ ਵਾਲਾ। ਇਸ ਤੋਂ ਬਾਅਦ ਕਰ ਦਾਂਗੇ ਮੱਕੀ ਨੂੰ ਵਾਹਣ ਤਿਆਰ ਤੂੜੀ ਕਰਕੇ, ਹਨਾ ਰਾਮੂ?
ਹਾਂ ਹਾਂ।
8 ਕਿੱਲੇ ਕਰ ਦਈਏ ਕਿ 10 ਕਿੱਲੇ ਯਾਰ ਮੱਕੀ ਦੇ ਬੋਲ?
ਜਿੰਨਾ ਮਰਜ਼ੀ ਕਰ ਦੱਸ।
ਚਾਰ ਵੇਚ ਦਾਂਗੇ ਅੱਗੇ।
ਹੋਰ ਹੋਰ।
ਗਾਹਾਂ ਨੂੰ ਰੇਟ ਵਧੀਆ ਕਹਿੰਦੇ ਚਾਰ ਦਾ।
ਵਧੀਆ ਵਧੀਆ ਕੰਮ। ਖਿੱਚ ਦੇ ਕੰਮ ਖਿੱਚ ਦੇ ਕੰਮ ਨੂੰ
ਹੈ? ਖਿੱਚ ਦਈਏ? ਠੀਕ ਹੈ। ਇਹ ਰਾਮੂ ਹੈ ਜੀ ਆਪਣੇ ਨਾਲ, ਹੁਣ ਵਧੀਆ ਬਣਾ ਕੇ ਰੱਖੂ। ਸਾਲ ਲਾਉਣਾ ਰਾਮੂ ਹੈ ਕਿ 2 ਸਾਲ ਲਾਏਗਾ?
ਹਾਂ, ਤੇਰਾ ਪਾਪਾ ਤਾਂ ਕਹਿੰਦਾ ਕਰਦਾ 5-6 ਸਾਲ ਦਾ।
5-6 ਸਾਲ ਬਾਅਦ, 10 ਸਾਲ ਲਾ ਦੇ, ਕੁਛ ਨਹੀਂ ਹੁੰਦਾ।
ਉਹ ਕਹਿੰਦਾ ਜਦੋਂ ਤੈਨੂੰ ਬਾਹਰੇ ਵਗ ਗਿਆ, ਫੇਰ ਕਹਿੰਦਾ ਤੈਨੂੰ ਬਾਅਦ ਚ 4-5 ਸਾਲ ਕਦੇ ਹਟਾ ਕੇ ਫੇਰ ਵੀ ਤੋਂ ਬਾਅਦ ਫੇਰ ਲਵਾਉਂਗਾ।
ਹਾਂ। ਹਾਂ। ਠੀਕ ਹੈ, ਬਸ ਜਿੰਨਾ ਟਾਈਮ ਖੇਤੀ ਕਰਾਂਗੇ ਓਨਾ ਟਾਈਮ ਲਵਾ ਦੇ।
ਹਾਂ, ਕਹਿੰਦਾ ਫਿਰ ਆਪਾਂ 10 ਕਿੱਲੇ ਕਰਿਆ ਕਰਾਂਗੇ, ਇਹ ਵਗ ਜੂ ਬਾਹਰੇ, ਮੌਜ ਕਰਾਂਗੇ।
ਠੀਕ ਹੈ। ਹਾਂ। ਹਾਂ, ਤੁਸੀਂ ਦੋਨੇ 10 ਕਿੱਲੇ ਕਰ ਲਿਆ ਕਰਿਓ। ਹੈਂ, 3 ਕਿੱਲੇ ਆਪਣੇ ਘਰ ਵਾਲੇ ਹੋ ਜਾਣਗੇ ਉੱਥੇ, ਉਧਰ ਦਿਆਲੂ ਵਾਲੇ ਕੰਨੀ ਲੈ ਲਿਆ ਕਰਿਓ, ਤੇ ਕੁਛ ਉੱਥੇ ਹੋਰ ਹੈਗਾ ਚੌਂਡਾ ਸਾਹਿਬ ਕੋਲੇ। ਕਰ ਲਿਆ ਕਰੋਗੇ 10 ਕਿੱਲੇ?
ਕਰ ਲਿਆ ਕਰਾਂਗੇ 10 ਕੀ 15, 15 20 ਕਰ ਲਿਆ ਕਰਾਂਗੇ ਕਹਿੰਦਾ।
ਬਸ ਠੀਕ ਆ। ਟਰੈਕਟਰ ਤੇ ਤੁਹਾਡੇ ਡੈਕ ਲੱਗਿਆ ਹੋਇਆਗਾ।
ਹਾਂ, 20 ਵੀ ਤੈਨੂੰ ਪਾਵਾਂਗੇ ਕਰ ਲਾਂਗੇ।
ਠੀਕ ਹੈ, ਖਿੱਚ ਦਿਆ ਕਰਿਓ ਕੰਮ ਚੰਗਾ, ਫਿਰ ਮੈਂ ਵੀਡੀਓ ਕਾਲ ਲਾਇਆ ਕਰੂੰ।
ਕੋਈ ਨਾ ਕੋਈ ਨਾ।
ਹਲੇ ਤਾਂ ਜਾਂਦੇ ਨਹੀਂ ਕੋਈ ਨਾ, ਹਲੇ ਤਾਂ ਇੱਥੇ ਹੀ ਆ। ਐਤਕੀ ਮੱਕੀ ਮੁੱਕੀ ਤੁਹਾਡੇ ਨਾਲ ਲਵਾਵਾਂਗੇ। ਮੱਕੀ ਵਾਲੀ ਸਿੱਧੀ ਬਜਾ ਲਾਂਗਾ ਆਪਾਂ ਜੱਜੀ ਤੋਂ ਫਿਰ।
ਬਜਾ ਲਾਂਗੇ ਹੋਰ।
ਨਾਲੇ ਇਹ ਕਹਿੰਦਾ ਮੈਂ ਚਾਰ ਵੀ ਪਾ ਦੂੰ, ਹੜੰਬਾ ਵੀ ਹੈਗਾ ਇਹਦੇ ਕੋਲੇ।
ਅੱਛਾ, ਬਸ ਫਿਰ ਉਹ
ਹਾਂ, ਫਿਰ ਆਪਾਂ ਇਹ ਵਢਾ ਵੀ ਇਹ ਤੋਂ ਲਈ ਦੇਖ, ਚਾਰ ਇਹਦੇ ਕੋਲੋਂ, ਬਿਜਾਈ ਵੀ ਇਹਦੇ ਕੋਲੋਂ।
ਬਸ ਠੀਕ ਹੈ, ਕਰ ਲਾਂਗੇ ਕਰ ਲਾਂਗੇ, ਫਿਰ ਕਰ ਲਾਂਗੇ।
ਹੋਰ
ਓਕੇ ਕਰ ਦਾਂਗੇ ਸਾਰਾ ਕੰਮ ਆਪਾਂ ਕੰਪਲੀਟ।
ਹਾਂ। ਲਓ ਜੀ, ਤੇ ਇੱਧਰ ਵਾਲਾ ਵਾਹਣ ਅੱਜ ਆਪਣਾ ਨਿਬੜ ਗਿਆ, ਬਸ ਆ ਇੱਕ ਗੇੜਾ ਰਹਿ ਗਿਆ। ਇਧਰੋਂ ਦੋ ਗੇੜੇ ਨੇ ਕਿਉਂਕਿ ਵਾਹਣ ਥੋੜਾ ਬਾਗ ਜੇ ਇੱਧਰ, ਤੇ ਇੱਥੋਂ ਨਿਬੜ ਗਿਆ ਬਸ। ਬਾਕੀ ਕੱਲ ਨੂੰ ਉਧਰ ਵੱਢਾਂਗੇ ਤੇ ਪਵਾ ਕੇ ਦਾਣੇ ਚੱਲਦੇ ਆ ਮੰਡੀ 'ਚ। ਉਹ ਦੂਸਰੀ ਟਰਾਲੀ ਭਰ ਕੇ ਲੈ ਗਏ ਤੇ ਆਪਣੀ ਵਾਲੀ 'ਚ ਇੱਕ ਟੈਂਕੀ ਪੈ ਜੂ ਆਹ ਬਸ।
ਇਹ ਚ ਪੈ ਗਈਆਂ ਚਾਰ, ਆਹ ਚੌਥੀ ਟੈਂਕੀ ਪੈ ਜੂਗੀ। ਤੇ ਦੋ, ਤਿੰਨ। ਹਾਂ। ਚੱਕ ਲੈ। ਤੜਕੇ ਜਿਹੜੇ ਹੁਣ ਟੱਕਰੀ ਇੰਨੀ। ਤੜਕੇ ਦਾ ਹੌਲੀ ਹੌਲੀ ਲਈ ਫਿਰਦਾ। ਕਿਉਂ ਰਾਮੂ? ਓਕੇ ਗੱਲ। ਲੋਟ ਆ। ਆ ਜਮਾ ਸੀਸਾ ਹੀ ਲਾ ਦੇ ਜਮਾ। ਬਾਅਦ ਥੋੜਾ ਟਾਈਮ ਇਹਦੀ ਮੋਡੀਫਿਕੇਸ਼ਨ ਕਰ ਦਾਂਗੇ ਹੁਣ। ਇਹੋ ਜਿਹਾ ਲਾ ਦੇ ਮਸ਼ੀਨ ਤੇ, ਮਸ਼ੀਨ ਤੇ ਇਹੋ ਜਿਹਾ ਲਾ ਦੇ। ਹਾਂ। ਚਲੋ ਜੀ, ਚੱਲਦੇ ਆ ਹੁਣ ਮੰਡੀ ਵੱਲ ਨੂੰ। ਆਇਆ ਰਾਮੂ, ਕੈਂਪਰ ਬੱਲਾ ਵੀ ਚੱਕਣ ਆ ਜਾ। ਆਹ ਸੁੱਟ ਦੇ ਵਿੱਚ ਦੇ ਟਰਾਲੀ ਦੇ, ਟਰਾਲੀ 'ਚ ਪਾ ਦੇ, ਮਰਗਾਟ ਨਾ ਲੱਗ ਜਦੋਂ ਇੱਥੇ। ਹਾਂਜੀ, ਪਹੁੰਚ ਗਏ ਆਪਾਂ ਮੰਡੀ 'ਚ ਤੇ ਆਹ ਆਪਣੀ ਲਾਈਟਿੰਗ ਵਗੈਰਾ ਕਰੀ ਹੋਈ ਹੈ ਇੰਨੀ ਕੁ ਸਿੰਪਲ ਜੀ, ਨਾਰਮਲ ਜੀ। ਤੇ ਆਹ ਆ ਗਿਆ ਆਪਣਾ ਢੇਰਾ, ਤੜਕੇ ਹੋਰ ਆ ਜੂਗੀ, ਉਸ ਕੋ ਉਧਰ ਲਾਹਾਂਗੇ ਦੂਸਰੇ ਬਾਣੀਏ ਦੇ।
ਉਹ ਆਇਆ ਲੀਲੇ ਨੂੰ ਕਹ ਖੜਾ ਹੋ ਯਾਰ। ਪੱਖਾ ਲੈ ਕੇ ਆ, ਉਹਨੂੰ ਕਹੇ। ਧਾਰਾਂ ਧੂਰਾਂ ਦੇਖਾਂ ਜਾ ਕੇ। ਓ ਲੀਲੇ! ਲਓ ਜੀ, ਤੇ ਟਰਾਲੀਆਂ ਕਰਤੀਆਂ ਐਕਸਚੇਂਜ ਤੇ ਹੁਣ ਰਾਤ ਨੂੰ ਵੱਢਣੀਆਂ ਮਸ਼ੀਨ ਵਾਲੇ ਬਾਈ ਨੇ ਆਪਦੀ। ਤੇ ਟਰਾਲੀ ਆਪਾਂ ਕੱਢਤੀ ਇੱਥੇ, ਇਹ ਪਾ ਕੇ ਲੈ ਜਾਣਗੇ। ਓਏ।